ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ। 30 ਗ੍ਰਾਮ ਜਾਂ ਫਿਰ ਤੁਸੀਂ 40 ਗ੍ਰਾਮ ਹੀ ਖਾਣੇ ਆ, ਜਾਂ ਫਿਰ ਤੁਸੀਂ ਡਿਨਰ ਦੇ ਵਿੱਚ ਜਾਂ ਫਿਰ ਤੁਸੀਂ ਜੇ ਸਵੇਰੇ ਬ੍ਰੇਕਫਾਸਟ ਦੇ ਵਿੱਚ, ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਓਟਸ ਦੀ ਜਿਹੜੀ ਰੈਸਪੀ ਆ ਭਾਰ ਘਟਾਉਣ ਦੇ ਲਈ ਉਹ ਬਣਾਉਣੀ ਦੱਸਾਂਗਾ ਵੀ ਤੁਸੀਂ ਕਿਵੇਂ ਬਣਾ ਸਕਦੇ ਹੋ। ਕਿਉਂਕਿ ਤੁਸੀਂ ਬਹੁਤ ਸਾਰੀ ਮੇਰੀ ਵੀਡੀਓ ਦੇ ਵਿੱਚ ਦੇਖਿਆ ਹੋਣਾ, ਜਿਹੜੇ ਮੈਂ ਡਾਈਟ ਪਲਾਨ ਦੀ ਵੀਡੀਓ ਬਣਾਈ ਨੇ ਉਹ ਵੀ, ਜਾਂ ਫਿਰ ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਲੈਂਦੇ ਨੇ ਉਹਦੇ ਵਿੱਚ ਵੀ ਮੈਂ ਦੱਸਦਾ ਵੀ ਜਿਹੜੇ ਤੁਸੀਂ ਮਤਲਬ ਜਿਹੜੇ ਮਸਾਲਾ ਓਟਸ ਨੇ ਉਹਨਾਂ ਨੂੰ ਤੁਸੀਂ ਕਿਵੇਂ ਬਣਾਉਣਾ ਵਾ ਹਨਾ, ਵੀ ਤੇ ਉਹਦੇ ਵਿੱਚ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਪਾ ਸਕਦੇ ਹੋ ਨਾ। ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਨੇ ਵੀ ਵੀਰ ਜੀ ਅਸੀਂ ਮਸਾਲਾ ਓਟਸ ਆ ਜਿਹੜੇ ਕਿਵੇਂ ਬਣਾਈਏ ਤੇ ਪਲੇਨ ਓਟਸ ਆ ਜਿਹੜੇ ਉਹ ਅਸੀਂ ਕਿਵੇਂ ਬਣਾਈਏ। ਸੋ ਅੱਜ ਦੀ ਜਿਹੜੀ ਵੀਡੀਓ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਜਿਹੜੇ ਤੁਸੀਂ ਮਸਾਲਾ ਓਟਸ ਆ ਕਿਵੇਂ ਬਣਾਉਣੇ ਆ ਤੇ ਜਿਹੜੇ ਪਲੇਨ ਓਟਸ ਆ ਉਹਦੀ ਵੀਡੀਓ ਫਿਰ ਮੈਂ ਕਿਸੇ ਹੋਰ ਦਿਨ ਬਣਾ ਕੇ ਲੈ ਕੇ ਆਵਾਂਗਾ ਹਨਾ। ਸੋ ਜਿਹੜੇ ਅੱਜ ਦੇ ਮਸਾਲਾ ਓਟਸ ਆ ਆਪਾਂ ਹਨਾ, ਜੇ ਤੁਸੀਂ ਉਹਨੂੰ ਬਣਾ ਕੇ ਸਵੇਰੇ ਬ੍ਰੇਕਫਾਸਟ ਦੇ ਵਿੱਚ ਜਾਂ ਫਿਰ ਤੁਸੀਂ ਰਾਤ ਨੂੰ ਸੌਣ ਲੱਗੇ ਯਾਨੀ ਕਿ ਡਿਨਰ ਦੇ ਵਿੱਚ, ਜਾਂ ਫਿਰ ਤੁਸੀਂ ਡਿਨਰ ਦੇ ਵਿੱਚ ਜਾਂ ਫਿਰ ਤੁਸੀਂ ਜੇ ਸਵੇਰੇ ਬ੍ਰੇਕਫਾਸਟ ਦੇ ਵਿੱਚ ਅਗਰ ਤੁਸੀਂ ਉਹਨੂੰ ਖਾਂਦੇ ਹੋ ਬਣਾ ਕੇ ਨਾ ਓਟਸ ਦੀ ਰੈਸਪੀ ਨੂੰ, ਤਾਂ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਉਹ ਬਹੁਤ ਜ਼ਿਆਦਾ ਜਿਹੜੀ ਉਹ ਮਦਦ ਕਰੇਗਾ ਜੀ। ਸੋ ਜਿਹੜੀ ਉਹ ਰੈਸਪੀ ਉਹਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਲੈਣੀ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਆਪਾਂ ਕਰਦੇ ਹਾਂ ਜੀ ਵੀਡੀਓ ਸ਼ੁਰੂ ਜੀ। ਦੇਖੋ, ਉਹ ਓਟਸ ਰੈਸਪੀ ਨੂੰ ਬਣਾਉਣ ਵਾਸਤੇ ਤੁਹਾਨੂੰ 4-5 ਚੀਜ਼ਾਂ ਦੀ ਜਿਹੜੀ ਉਹ ਜ਼ਰੂਰਤ ਪਏਗੀ ਜੀ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਓਟਸ। ਤੁਸੀਂ ਦੇਖ ਸਕਦੇ ਹੋ ਆਹ ਜਿਹੜੇ ਓਟਸ ਆ ਜੀ, ਮੈਂ ਇਹ 40 ਗ੍ਰਾਮ ਮੈਂ ਓਟਸ ਲਏ ਆ ਜੀ, ਠੀਕ ਹੈ ਜੀ। 40 ਗ੍ਰਾਮ ਮੈਂ ਓਟਸ ਲਏ ਆ ਜੀ, ਠੀਕ ਹੈ ਜੀ। ਤੇ ਆਹ ਮੈਂ ਥੋੜੇ ਜਿਹੇ ਇੱਕ ਮੁੱਠੀ ਮੈਂ ਜਿਹੜੇ ਲਏ ਆ ਮੈਂ ਗ੍ਰੀਨ ਬੀਨਸ ਲਏ ਆ, ਇਹਨਾਂ ਨੂੰ ਮਟਰ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਮਟਰ ਲਏ ਆ ਇੱਕ ਮੁੱਠੀ ਤੇ 40 ਗ੍ਰਾਮ ਮੇਰੇ ਓਟਸ ਨੇ ਤੇ ਇੱਕ ਮੈਂ ਪਿਆਜ਼ ਲਿਆ ਜੀ, ਠੀਕ ਹੈ ਜੀ। ਇੱਕ ਪਿਆਜ਼ ਵਾ ਤੇ ਇੱਕ ਮੈਂ ਗਾਜਰ ਲਈ ਆ ਤੇ ਇੱਕ ਮੈਂ ਜਿਹੜਾ ਵਾ ਆਪਣਾ ਟਮਾਟਰ ਲਿਆ ਵਾ ਤੇ ਦੋ ਮੈਂ ਗ੍ਰੀਨ ਚਿੱਲੀ ਲਈਆਂ ਨੇ, ਯਾਨੀ ਕਿ ਹਰੀ ਮਿਰਚ ਆ। ਇਹ ਆਪਣਾ ਮਟੀਰੀਅਲ ਹੋਏਗਾ। ਤੁਸੀਂ ਕੀ ਕਰਨਾ ਵੀ ਆਹ ਸਾਰੀ ਚੀਜ਼ਾਂ ਨੂੰ ਨਾ ਤੁਸੀਂ ਬਰੀਕ ਬਰੀਕ ਜਿਹੜਾ ਕੱਟ ਕੇ ਤੁਸੀਂ ਰੱਖ ਲੈਣਾ। ਦੇਖੋ, ਤੁਸੀਂ ਦੇਖ ਸਕਦੇ ਹੋ ਮੈਂ ਪਹਿਲਾਂ ਹੀ ਕੱਟ ਕੇ ਤਿਆਰ ਕੀਤਾ ਹੋਇਆ ਵਾ। ਪਿਆਜ਼ ਕੱਟ ਲਈ, ਗਾਜਰ ਕੱਟ ਲਈ, ਟਮਾਟਰ ਕੱਟ ਲਏ ਆ, ਠੀਕ ਹੈ ਜੀ। ਤੇ ਇਹ ਆਪਣੇ ਗ੍ਰੀਨ ਬੀਨਸ ਹੋ ਜਾਣਗੇ ਤੇ ਇਹ ਆਪਣੇ ਜਿਹੜੇ ਆਪਣੇ ਓਟਸ ਹੋ ਜਾਣਗੇ ਜੀ, ਠੀਕ ਹੈ ਜੀ। ਸੋ ਤੁਸੀਂ ਇਹ ਦੇਖ ਸਕਦੇ ਹੋ, ਇਹ ਆਪਣਾ ਮਟੀਰੀਅਲ ਹੋ ਗਿਆ ਇਹਦੇ ਵਿੱਚ ਪਾਉਣ ਵਾਸਤੇ ਹਨਾ। ਸੋ ਇਹਦੇ ਵਿੱਚ ਦੇਖੋ ਹਾਈ ਪ੍ਰੋਟੀਨ ਆ, ਇਹਦੇ ਵਿੱਚ ਹਾਈ ਫਾਈਬਰ ਆ ਇਹਦੇ ਵਿੱਚ, ਠੀਕ ਹੈ ਜੀ। ਕਾਰਬਸ ਇਹਦੇ ਵਿੱਚ ਬਹੁਤ ਘੱਟ ਨੇ ਇਹਦੇ ਵਿੱਚ ਤੇ ਗੁੱਡ ਫੈਟ ਹੈ ਇਹਦੇ ਵਿੱਚ, ਠੀਕ ਹੈ ਜੀ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ ਜੇ ਤੁਸੀਂ ਇਹਨੂੰ ਸਵੇਰੇ ਨਾਸ਼ਤੇ ਦੇ ਵਿੱਚ ਖਾ ਲਓਗੇ। ਇੱਕ ਤਾਂ ਇਹ ਤੁਹਾਡੇ ਮਤਲਬ ਵੀ ਭਾਰ ਤਾਂ ਘਟਾਉਣਗੇ ਹੀ ਘਟਾਉਣਗੇ, ਇੱਕ ਇਹ ਤੁਹਾਨੂੰ ਭੁੱਖ ਆ ਜਿਹੜੀ ਉਹ ਛੇਤੀ ਨਹੀਂ ਲੱਗਣ ਦੇਣਗੇ ਹਨਾ। ਸੋ ਇਹਦੇ ਨਾਲ ਸਾਡੀ ਹੈਲਥ ਆ ਜਿਹੜੀ ਉਹ ਵੀ ਫਿੱਟ ਰਹੂਗੀ, ਸਾਡਾ ਭਾਰ ਵੀ ਘਟੇਗਾ ਤੇ ਅਸੀਂ ਹੋਰ ਵੀ ਕਾਫੀ ਬਿਮਾਰੀਆਂ ਤੋਂ ਜਿਹੜੇ ਅਸੀਂ ਬਚੇ ਰਵਾਂਗੇ ਜੀ। ਸੋ ਹੁਣ ਇਹਨੂੰ ਬਣਾਉਣਾ ਕਿਵੇਂ ਜੀ, ਆਓ ਜੀ ਚੱਲਦੇ ਮੇਰੀ ਕਿਚਨ ਦੇ ਵਿੱਚ ਜੀ। ਸੋ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਫਰਾਈ ਪੈਨ ਰੱਖਾਂਗੇ ਆਪਾਂ, ਠੀਕ ਹੈ ਜੀ। ਫਰਾਈ ਪੈਨ ਰੱਖ ਕੇ ਆਪਾਂ ਇਹਦੇ ਵਿੱਚ ਆਪਾਂ ਜਿਹੜੇ ਵਾ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਜਿਹੜਾ ਅੱਧਾ ਚਮਚ ਆਪਾਂ ਉਹ ਪਾਵਾਂਗੇ, ਦੇਸੀ ਘਿਓ ਦਾ ਆਪਾਂ ਅੱਧਾ ਚਮਚ ਪਾ ਦਾਂਗੇ ਜੀ ਇਹਦੇ 'ਚ। ਤੇ ਤੁਸੀਂ ਇਹਦੇ 'ਚ ਤੁਸੀਂ ਬਟਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ 'ਚ ਬਟਰ ਵੀ ਪਾ ਸਕਦੇ ਹੋ ਤੁਸੀਂ ਇਹਦੇ 'ਚ, ਕਿਉਂਕਿ ਦੇਸੀ ਘਿਓ ਦੇ ਵਿੱਚ ਗੁੱਡ ਫੈਟ ਹੁੰਦੀ ਹੈ, ਇਹਦੇ ਵਿੱਚ ਸਾਨੂੰ ਗੁੱਡ ਫੈਟ ਵੀ ਜਿਹੜੀ ਉਹ ਚਾਹੀਦੀ ਹੈ ਜੀ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਘਿਓ ਪਾ ਕੇ ਆਪਾਂ ਥੋੜ੍ਹਾ ਇਹਨੂੰ ਪਿਘਲਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਜਦੋਂ ਇਹ ਪਿਘਲ ਜਾਏਗਾ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਜਿਹੜਾ ਆਪਾਂ ਉਹ ਵੀ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ ਜੀ, ਠੀਕ ਹੈ ਜੀ। ਜੀਰਾ ਇਹਦੇ 'ਚ ਪਾ ਦਾਂਗੇ, ਠੀਕ ਹੈ ਜੀ। ਸੋ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ ਜੀ, ਠੀਕ ਹੈ ਜੀ। ਸੋ ਇਹ ਜਦੋਂ ਆਪਣਾ ਜੀਰਾ ਹਲਕਾ ਜਿਹਾ ਭੁੰਨਿਆ ਜਾਏਗਾ ਜੀ, ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਹੋਰ ਦੂਜਾ ਮਟੀਰੀਅਲ ਆਪਾਂ ਉਹ ਇਹਦੇ ਵਿੱਚ ਪਾ ਦਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਜੀ, ਠੀਕ ਹੈ ਜੀ। ਸੋ ਇਹਦੇ ਵਿੱਚ ਆਪਾਂ ਪਿਆਜ਼ ਪਾ ਕੇ ਆਪਾਂ ਇਹਨੂੰ ਹਲਕਾ ਜਿਹਾ ਇਹਨੂੰ ਵੀ ਭੁੰਨਾਂਗੇ, ਠੀਕ ਹੈ ਜੀ। ਪਿਆਜ਼ ਜਿਹੜੇ ਥੋੜ੍ਹੇ ਜਿਹੇ ਆਪਾਂ ਕੱਚੇ ਰੱਖਾਂਗੇ, ਪਿਆਜ਼ ਆਪਾਂ ਜ਼ਿਆਦਾ ਮਤਲਬ ਵੀ ਭੁੰਨਣੇ ਜਿਹੇ ਨਹੀਂ ਹੈਗੇ ਜੀ। ਹੁਣ ਆਪਾਂ ਇਹਦੇ ਵਿੱਚ ਜੀ ਆਪਾਂ ਗ੍ਰੀਨ ਚਿੱਲੀ ਜਿਹੜੀ ਆਪਾਂ ਉਹ ਵੀ ਪਾ ਦਾਂਗੇ, ਯਾਨੀ ਕਿ ਹਰੀ ਮਿਰਚ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ ਜੀ, ਠੀਕ ਹੈ ਜੀ। ਤੇ ਆਪਾਂ ਗਾਜਰ ਜਿਹੜੀ ਆਪਾਂ ਉਹ ਵੀ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੇ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਆਪਾਂ ਇਹਨੂੰ ਸੇਕ ਲਗਾਵਾਂਗੇ ਜੀ। ਹੁਣ ਜਦੋਂ ਇਹ ਆਪਣੇ ਹਲਕਾ ਜਿਹਾ ਸੇਕਾ ਲੱਗ ਜਾਏਗਾ ਜੀ, ਫਿਰ ਆਪਾਂ ਇਹਦੇ ਵਿੱਚ ਗ੍ਰੀਨ ਬੀਨਸ ਆ ਜਿਹੜੇ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਉਹ ਪਾ ਦਾਂਗੇ ਜੀ, ਠੀਕ ਹੈ ਜੀ। ਉਹ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਜੀ ਹੁਣ ਆਪਾਂ, ਠੀਕ ਹੈ ਜੀ। ਸੋ ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕਾ ਲਗਾਵਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਮਕ ਪਾਵਾਂਗੇ, ਠੀਕ ਹੈ ਜੀ। ਮੈਂ ਇਹਦੇ ਵਿੱਚ ਜਿਹੜਾ ਪਿੰਕ ਸਾਲਟ ਆ ਜਿਹੜਾ ਮੈਂ ਉਹ ਪਾ ਰਿਹਾ ਵਾਂ, ਤੁਸੀਂ ਆਪਣਾ ਵਾਈਟ ਨਮਕ ਵੀ ਪਾ ਸਕਦੇ ਹੋ, ਵੈਸੇ ਜੇ ਪਿੰਕ ਸਾਲਟ ਪਾਉਂਗੇ ਤਾਂ ਜ਼ਿਆਦਾ ਵਧੀਆ ਵਾ। ਜਿਹੜਾ ਸਾਲਟ ਆ ਤੁਸੀਂ ਆਪਣੇ ਸਵਾਦ ਮੁਤਾਬਿਕ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਕਾਲੀ ਮਿਰਚ ਜਿਹੜੀ ਮੈਂ ਉਹ ਪਾਵਾਂਗਾ। ਤੁਸੀਂ ਇਹਦੇ ਵਿੱਚ ਨਾ ਮੈਗੀ ਮਸਾਲਾ ਵੀ ਤੁਸੀਂ ਇਹਦੇ 'ਚ ਪਾ ਸਕਦੇ ਹੋ। ਜਦੋਂ ਮਸਾਲਾ ਬਣ ਜਾਏਗਾ ਨਾ, ਬਣਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਮੈਗੀ ਮਸਾਲਾ ਜਿਹੜਾ ਤੁਸੀਂ ਉਹ ਵੀ ਪਾ ਸਕਦੇ ਹੋ ਜੀ ਤੁਸੀਂ, ਠੀਕ ਹੈ ਜੀ। ਸੋ ਦੇਖੋ, ਤੁਸੀਂ ਦੇਖ ਸਕਦੇ ਹੋ ਇਹਨੂੰ ਨਾ ਹਲਕਾ ਜਿਹਾ ਮਤਲਬ ਸੇਕਾ ਜਿਹਾ ਜਿਹੜਾ ਉਹ ਲੱਗ ਗਿਆ, ਠੀਕ ਹੈ, ਬਰਾਊਨ ਜਿਹੇ ਕਲਰ ਦੇ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਆਪਾਂ ਇਹਦੇ 'ਚ ਪਾਣੀ ਪਾਵਾਂਗੇ ਜੀ, ਠੀਕ ਹੈ ਜੀ। ਇਹਦੇ 'ਚ ਆਪਾਂ ਪਾਣੀ ਪਾ ਦਾਂਗੇ ਇੱਕ ਗਲਾਸ, ਠੀਕ ਹੈ ਜੀ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ ਤਾਂ ਜੋ ਜਿਹੜੀ ਸਾਡੀ ਸਬਜ਼ੀਆਂ ਨੇ ਸਾਰੀਆਂ ਇਹਦੇ ਵਿੱਚ ਮਿਕਸ ਹੋ ਜਾਣ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਓਟਸ ਸੀਗੇ 40 ਗ੍ਰਾਮ, ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਆਪਣੇ ਓਟਸ ਸੀਗੇ 40 ਗ੍ਰਾਮ, ਆਪਾਂ ਉਹ ਇਹਦੇ ਵਿੱਚ ਆਪਾਂ ਪਾ ਦਾਂਗੇ, ਠੀਕ ਹੈ ਜੀ। ਓਟਸ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜਿਹੜੇ ਸਾਡੇ ਓਟਸ ਆ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਤੁਸੀਂ ਇੱਕ ਚੀਜ਼ ਦਾ ਜਿਹੜਾ ਧਿਆਨ ਰੱਖਣਾ ਜੀ, ਤੁਸੀਂ ਇਹਦੇ 'ਚ ਅਗਰ ਇਹਦੇ ਵਿੱਚ ਤੁਹਾਨੂੰ ਲੱਗਿਆ ਵੀ ਇਹਦੇ 'ਚ ਪਾਣੀ ਘੱਟ ਆ ਹਨਾ, ਤਾਂ ਤੁਸੀਂ ਇਹਦੇ 'ਚ ਪਾਣੀ ਥੋੜ੍ਹਾ ਜਿਹਾ ਤੁਸੀਂ ਬਾਅਦ 'ਚੋਂ ਵੀ ਪਾ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਹਿਲਾਂ ਮੇਰਾ ਪਾਣੀ ਘੱਟ ਸੀ, ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਤਾ ਹਨਾ। ਸੋ ਤੁਸੀਂ ਇਹਨੂੰ ਪਾਣੀ ਪਾ ਕੇ ਹਿਲਾ ਦੇਣਾ, ਠੀਕ ਹੈ ਜੀ। ਸੋ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਵਧਾ ਘਟਾ ਵੀ ਸਕਦੇ ਹੋ। ਸੋ ਕੋਸ਼ਿਸ਼ ਕਰਨੀ ਵੀ ਸਟਾਰਟਿੰਗ ਦੇ ਵਿੱਚ ਪਾਣੀ ਜਿਹੜਾ ਤੁਸੀਂ ਉਹ ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਬਾਅਦ 'ਚੋਂ ਪਾਣੀ ਜੇ ਘੱਟ ਜਾਏਗਾ ਤਾਂ ਬਾਅਦ 'ਚੋਂ ਆਪਾਂ ਪਾ ਸਕਦੇ ਹਾਂ। ਜੇ ਪਾਣੀ ਪਹਿਲਾਂ ਆਪਾਂ ਮਤਲਬ ਵੀ ਜ਼ਿਆਦਾ ਪਾ ਤਾਂ ਫਿਰ ਘਟਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਠੀਕ ਹੈ ਜੀ। ਸੋ ਇਹਨੂੰ ਆਪਾਂ ਹੁਣ ਬਣਨ ਤੱਕ ਇਹਦੀ ਆਪਾਂ ਵੇਟ ਕਰਨੀ ਆ ਤੇ ਆਪਾਂ ਇਹਨੂੰ ਉੱਪਰੋਂ ਢੱਕ ਦੇਣਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਜਿਹੜੇ ਮਸਾਲਾ ਓਟਸ ਆ ਨਾ, ਇਹ ਬਿਲਕੁਲ ਬਣ ਕੇ ਆਪਣਾ ਰੈਡੀ ਹੋ ਗਿਆ। ਤੁਸੀਂ ਦੇਖ ਲਓ, ਜਿਹੜਾ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ ਉਹ ਸਾਰਾ ਪਾਣੀ ਸੋਕ ਹੋ ਗਿਆ ਵਾ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਦੇਖਣ ਦੇ ਵਿੱਚ ਮਤਲਬ ਲੱਗਦੇ ਪਏ ਆ। ਆਪਣੇ ਜਿਹੜੇ ਗਾਜਰਾਂ, ਟਮਾਟਰ ਨੇ, ਜਿਹੜੇ ਵੈਜੀਟੇਬਲ ਨੇ, ਉਹ ਸਾਰੇ ਆਪਾਂ ਨੂੰ ਬਹੁਤ ਵਧੀਆ ਦਿਖਦੇ ਪਏ ਨੇ, ਹਨਾ। ਸੋ ਓਟਸ ਬਣ ਕੇ ਇਹ ਰੈਸਪੀ ਜਿਹੜੀ ਬਹੁਤ ਵਧੀਆ ਬਣ ਗਈ ਆ, ਹਨਾ। ਆਪਾਂ 40 ਗ੍ਰਾਮ ਦੇਖੋ ਓਟਸ ਪਾਏ ਸੀ, ਬਾਕੀ ਆਪਾਂ ਇਹਦੇ ਵਿੱਚ ਵੈਜੀਟੇਬਲ ਜਿਹੜੇ ਪਾਏ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਓਟਸ ਬਣ ਗਏ, ਹਨਾ। ਸੋ ਇਹ ਆਪਾਂ ਜਿਹੜੀ ਮੀਲ ਆਪਣੀ ਆ ਨਾ, ਇਹ ਆਪਾਂ ਇਸ ਤਰ੍ਹਾਂ ਬਣਾਉਣੀ ਹੈ ਜੀ ਮਸਾਲਾ ਓਟਸ। ਜਦੋਂ ਵੀ ਮੈਂ ਕਿਸੇ ਨੂੰ ਦੱਸਦਾ ਵਾਂ, ਸੋ ਮਸਾਲਾ ਓਟਸ ਤੁਸੀਂ ਇਸ ਤਰੀਕੇ ਨਾਲ ਬਣਾਉਣੇ ਆ ਜੀ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੀ ਮਸਾਲਾ ਓਟਸ ਆ ਨਾ, ਉਹ ਬਣ ਕੇ ਆਪਣੇ ਬਿਲਕੁਲ ਰੈਡੀ ਹੋ ਗਿਆ। ਸੋ ਮਸਾਲਾ ਓਟਸ ਆ ਜਿਹੜੇ ਤੁਸੀਂ ਇਸ ਤਰ੍ਹਾਂ ਬਣਾਉਣੇ ਆ। ਜਦੋਂ ਵੀ ਮੈਂ ਕਿਤੇ ਤੁਹਾਨੂੰ ਦੱਸਦਾ ਡਾਈਟ ਪਲਾਨ, ਜਿਹੜੇ ਮੇਰੇ ਕੋਲੋਂ ਲੈਂਦੇ ਨੇ, ਜਾਂ ਫਿਰ ਵੀਡੀਓ ਦੇ ਵਿੱਚ ਮੈਂ ਦੱਸਦਾ ਡਾਈਟ, ਤਾਂ ਉਹਦੇ ਵਿੱਚ ਤੁਸੀਂ ਜਿਹੜੇ ਮੈਂ ਜਦੋਂ ਵੀ ਮਸਾਲਾ ਓਟਸ ਦੱਸਦਾ, ਤੁਸੀਂ ਮਸਾਲਾ ਓਟਸ ਆ ਜਿਹੜੇ ਜੀ ਤੁਸੀਂ ਇਸ ਤਰ੍ਹਾਂ ਬਣਾਉਣੇ ਆ। ਤਾਂ ਤੁਸੀਂ ਇਹਦੇ ਵਿੱਚ ਜਿਹੜੇ ਮਰਜ਼ੀ ਵੈਜੀਟੇਬਲ ਨੇ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ ਨਾ। ਤੁਸੀਂ ਇਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਮਤਲਬ ਵੀ ਸ਼ਿਮਲਾ ਮਿਰਚ ਵਗੈਰਾ ਹੋ ਗਈ, ਬਰੋਕਲੀ ਵਗੈਰਾ ਹੋ ਗਈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਹਨਾ। ਸੋ ਮੈਂ ਤਿੰਨ ਚਾਰ ਜਿਹੜੇ ਵੈਜੀਟੇਬਲ ਨੇ ਉਹ ਐਡ ਕੀਤੇ ਨੇ, ਤੇ ਇਹਦੇ ਵਿੱਚ ਜਿਹੜੇ ਵੈਜੀਟੇਬਲ ਆ ਉਹ ਐਡ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਆ ਜੀ, ਤਾਂ ਹੀ ਇਹਦਾ ਬੈਨੀਫਿਟ ਹੋਏਗਾ ਜੀ। ਸੋ ਮਸਾਲਾ ਓਟਸ ਤੁਸੀਂ ਇਸ ਤਰ੍ਹਾਂ ਬਣਾ ਕੇ ਤੁਸੀਂ ਆਪਣੇ ਖਾਣੇ ਆ। ਤੇ ਇਹਨੂੰ ਹੁਣ ਤੁਸੀਂ ਖਾਣਾ ਕਦੋਂ? ਤੁਸੀਂ ਇੱਕ ਤਾਂ ਇਹਨੂੰ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਰਾਤ ਨੂੰ ਵੀ ਤੁਸੀਂ ਡਿਨਰ ਦੇ ਵਿੱਚ ਤੁਸੀਂ ਖਾ ਸਕਦੇ ਹੋ। ਤੇ ਨਾਲ ਤੁਸੀਂ ਇਹਦੇ ਇੱਕ ਪਲੇਟ ਸਲਾਦ ਦੀ ਹੈ ਜਿਹੜੀ ਤੁਸੀਂ ਉਹ ਖਾਣੀ ਆ, ਤੇ ਨਾਲ ਇਹ ਤੁਹਾਡੇ ਮਸਾਲਾ ਓਟਸ ਹੋ ਜਾਣਗੇ। 30 ਗ੍ਰਾਮ ਜਾਂ ਫਿਰ ਤੁਸੀਂ 40 ਗ੍ਰਾਮ ਹੀ ਖਾਣੇ ਆ, ਇਹ ਤੋਂ ਜ਼ਿਆਦਾ ਤੁਸੀਂ ਨਹੀਂ ਖਾਣੇ ਹੈਗੇ। ਸੋ ਇਹ ਰੈਸਪੀ ਨੂੰ ਤੁਸੀਂ ਬਣਾ ਕੇ ਲਗਾਤਾਰ ਖਾਣੇ ਸ਼ੁਰੂ ਕਰੋ, 15-20 ਦਿਨ ਤੁਹਾਨੂੰ ਆਪਣੇ ਆਪ ਹੀ ਜਿਹੜਾ ਉਹ ਰਿਜ਼ਲਟ ਆ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨਾ ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਆ, ਸਾਡਾ ਭਾਰ ਨਹੀਂ ਘਟਦਾ ਪਿਆ, ਤਾਂ ਪਲੀਜ਼ ਇਹ ਰੈਸਪੀ ਨੂੰ ਬਣਾ ਕੇ ਖਾਣਾ ਸ਼ੁਰੂ ਕਰੋ, ਤੁਹਾਨੂੰ ਭੁੱਖ ਵੀ ਘੱਟ ਲੱਗੇਗੀ ਤੇ ਤੁਹਾਡਾ ਜਿਹੜਾ weight ਆ ਜਿਹੜਾ ਉਹ ਵੀ ਦੇਖੋ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਇਹ ਰੈਸਪੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਹਾਈ ਫਾਈਬਰ ਹੈ, ਇਹਦੇ ਵਿੱਚ ਹਾਈ ਪ੍ਰੋਟੀਨ ਹੈ, ਇਹਦੇ ਵਿੱਚ ਲੋ ਕਾਰਬਸ ਹੈ ਤੇ ਗੁੱਡ ਫੈਟ ਆਪਾਂ ਜਿਹੜੀ ਆਪਾਂ ਦੇਸੀ ਘਿਓ ਇਹਦੇ ਵਿੱਚ ਪਾਇਆ ਵਾ ਉਹ ਆ ਜੀ। ਤੇ ਬਾਕੀ ਤੁਸੀਂ ਦੇਖਦੇ ਹੋ ਓਵਰਆਲ ਇਹ ਸਾਡੇ ਸਰੀਰ ਲਈ ਬਹੁਤ ਵਧੀਆ ਵਾ। ਸੋ ਤੁਸੀਂ ਇਹਨੂੰ ਬਣਾ ਕੇ ਖਾਣਾ ਸ਼ੁਰੂ ਕਰੋ ਤੇ ਤੁਹਾਡਾ ਜਿਹੜਾ ਭਾਰ ਆ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅਗਲੀ ਜਿਹੜੀ ਰੈਸਪੀ ਆ ਉਹ ਮੈਂ ਪਲੇਨ ਓਟਸ ਦੀ ਲੈ ਕੇ ਆਵਾਂਗਾ ਵੀ ਤੁਸੀਂ ਉਹਨੂੰ ਕਿਵੇਂ ਬਣਾਉਣਾ ਵਾ ਤੇ ਕਿਵੇਂ ਤੁਸੀਂ ਉਹਨੂੰ ਖਾ ਸਕਦੇ ਹੋ ਤੇ ਕਦੋਂ ਉਹਨੂੰ ਤੁਸੀਂ ਖਾਣਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।